ਮੋਬਾਈਲ ਫੋਨ ਦੇ ਵਿੱਚ ਕੈਮਰਾ ਇਸ ਲਈ ਹੁੰਦਾ ਹੈ ਕਿ ਜਦੋਂ ਅਸੀਂ ਕੈਮਰੇ ਨੂੰ ਔਨ ਕਰਦੇ ਹਾਂ ਤਾਂ ਉਹਦੇ ਨਾਲ ਅਸੀਂ ਫੋਟੋ ਖਿੱਚ ਸਕੀਏ ਤੇ ਵੀਡੀਓ ਬਣਾ ਸਕੀਏ। ਲੇਕਿਨ ਕੈਮਰਾ ਜਾਸੂਸੀ ਕਦੋਂ ਕਰਦਾ ਹੈ? ਜਦੋਂ ਅਸੀਂ ਆਪਣੇ ਕੈਮਰੇ ਨੂੰ ਔਨ ਵੀ ਨਾ ਕਰੀਏ ਅਤੇ ਐਟੋਮੈਟਿਕਲੀ ਕਿਸੇ ਨਾ ਕਿਸੇ ਹੋਰ ਐਪਲੀਕੇਸ਼ਨ ਦੇ ਉੱਪਰ, ਜਾਂ ਫਿਰ ਆਪਾਂ ਕਹੀਏ ਕਿ ਕਿਸੇ ਐਪਲੀਕੇਸ਼ਨ ਨੇ ਸਾਡੀ ਜਾਸੂਸੀ ਕਰਨ ਦੇ ਲਈ ਸਾਡੇ ਮੋਬਾਈਲ ਦੇ ਵਿੱਚ ਕੈਮਰਾ ਔਨ ਕੀਤਾ ਹੁੰਦਾ ਹੈ। ਤਾਂ ਹੁਣ ਇਸ ਨੂੰ ਆਪਾਂ ਚੈੱਕ ਕਿਸ ਤਰ੍ਹਾਂ ਕਰ ਸਕਦੇ ਹਾਂ? ਇਸ ਦੇ ਲਈ ਆਪਾਂ ਆਪਣੇ ਮੋਬਾਈਲ ਦੀ ਸੈਟਿੰਗ ਦੇ ਵਿੱਚ ਜਾਵਾਂਗੇ। ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਆਪਾਂ ਐਪਲੀਕੇਸ਼ਨਸ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਲਵਾਂਗੇ ਅਤੇ ਐਪ ਮੈਨੇਜਮੈਂਟ ਨੂੰ ਖੋਲ੍ਹ ਲਵਾਂਗੇ। ਤਾਂ ਇੱਥੋਂ ਕਾਫੀ ਸਾਰੀ ਐਪਲੀਕੇਸ਼ਨਾਂ ਸਾਨੂੰ ਨਜ਼ਰ ਆਉਣਗੀਆਂ। ਇਹਨਾਂ ਦੇ ਵਿੱਚੋਂ ਆਪਾਂ ਕੈਮਰੇ ਵਾਲੀ ਐਪਲੀਕੇਸ਼ਨ ਦੇ ਉੱਪਰ ਜਾਣਾ ਹੈ। ਹੁਣ ਆਪਾਂ ਇਹਨਾਂ ਦੇ ਵਿੱਚੋਂ ਕੁਝ ਸੈਟਿੰਗਾਂ ਚੈੱਕ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਪਰਮਿਸ਼ਨ ਵਾਲੀ ਸੈਟਿੰਗ ਦੇ ਉੱਪਰ ਜਾਵਾਂਗੇ, ਕਿਉਂਕਿ ਇਹ ਬਹੁਤ ਹੀ ਇੰਪੋਰਟੈਂਟ ਸੈਟਿੰਗ ਹੁੰਦੀ ਹੈ। ਪਰਮਿਸ਼ਨ ਦੇ ਉੱਪਰ ਤੁਸੀਂ ਜਾ ਕੇ ਦੇਖੋਗੇ ਕਿ ਇੱਥੇ camera, location, microphone, photo and video ਆਦਿ ਕਈ ਪ੍ਰਕਾਰ ਦੀਆਂ ਪਰਮਿਸ਼ਨਾਂ ਇੱਥੇ ਤੁਹਾਨੂੰ ਨਜ਼ਰ ਆ ਜਾਣਗੀਆਂ। ਹੁਣ ਸਭ ਤੋਂ ਪਹਿਲਾਂ ਆਪਾਂ ਕੈਮਰੇ ਵਾਲੀ ਆਪਸ਼ਨ ਨੂੰ ਦੇਖ ਲੈਂਦੇ ਹਾਂ। ਇਸ ਦੇ ਵਿੱਚ ਕੁਝ ਆਪਸ਼ਨਾਂ ਹੋਰ ਨੇ: allow only while using the application, ask every time and don't allow, ਕਿ ਕੈਮਰਾ ਕਦੋਂ ਔਨ ਹੋਵੇ। ਇਸ ਦੇ ਵਿੱਚੋਂ ਸਭ ਤੋਂ ਬਿਹਤਰ ਆਪਸ਼ਨ ਹੁੰਦੀ ਹੈ allow only while using the application। ਇਸ ਆਪਸ਼ਨ ਨੂੰ ਤੁਸੀਂ ਔਨ ਕਰ ਲੈਣਾ ਹੈ। ਇਸ ਦੇ ਨਾਲ ਜਦੋਂ ਤੁਸੀਂ ਆਪਣਾ ਮੋਬਾਈਲ ਦਾ ਕੈਮਰਾ ਖੋਲ੍ਹੋਗੇ, ਉਦੋਂ ਹੀ ਇਹ ਕੈਮਰਾ ਰਿਕਾਰਡਿੰਗ ਕਰੇਗਾ। ਹੁਣ ਆਪਾਂ ਵਾਪਸ ਜਾਵਾਂਗੇ। ਹੁਣ ਆਪਾਂ ਮਾਈਕ੍ਰੋਫੋਨ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰਾਂਗੇ ਅਤੇ ਇਸ ਨੂੰ ਵੀ ਆਪਾਂ allow only while using the application ਵਾਲੀ ਸੈਟਿੰਗ ਨੂੰ ਆਪਾਂ ਔਨ ਕਰ ਲੈਣਾ ਹੈ। ਇਸ ਦੇ ਨਾਲ ਹੀ ਲੋਕੇਸ਼ਨ ਵਾਲੀ ਆਪਸ਼ਨ ਨੂੰ ਵੀ ਤੁਸੀਂ allow only while using the application ਕਰ ਸਕਦੇ ਹੋ ਅਤੇ ਫੋਟੋ ਐਂਡ ਵੀਡੀਓ ਵਾਲੀ ਆਪਸ਼ਨ ਨੂੰ ਤੁਸੀਂ ਆਲਵੇਜ਼ ਅਲੋ ਆਲ ਕਰਕੇ ਰੱਖ ਸਕਦੇ ਹੋ। ਹੁਣ ਇੱਥੋਂ ਆਪਾਂ ਵਾਪਸ ਆ ਜਾਵਾਂਗੇ। ਵਾਪਸ ਆਉਣ ਤੋਂ ਬਾਅਦ ਸਟੋਰੇਜ ਯੂਜ਼ੇਜ, ਡਾਟਾ ਯੂਜ਼ੇਜ ਵਾਲੀ ਆਪਸ਼ਨ ਦੇ ਉੱਪਰ ਆਪਾਂ ਕਲਿੱਕ ਕਰਨਾ ਹੈ ਅਤੇ ਇੱਥੋਂ ਤੁਸੀਂ ਦੇਖੋਗੇ ਕਿ ਬੈਕਗਰਾਉਂਡ ਡਾਟਾ ਵਾਲੀ ਆਪਸ਼ਨ ਜੇਕਰ ਡਿਫਾਲਟ ਔਨ ਹੋਵੇ ਤਾਂ ਫਿਰ ਇਸ ਨੂੰ ਤੁਸੀਂ ਬੰਦ ਕਰ ਸਕਦੇ ਹੋ, ਕਿਉਂਕਿ ਜਦੋਂ ਅਸੀਂ ਕੈਮਰੇ ਦੀ ਵਰਤੋਂ ਕਰ ਹੀ ਨਹੀਂ ਰਹੇ ਤਾਂ ਉਸ ਵਕਤ ਬੈਕਗਰਾਉਂਡ ਡਾਟਾ ਔਨ ਕਰਨ ਦੀ ਕੋਈ ਤੁਕ ਹੀ ਨਹੀਂ ਬਣਦੀ। ਤਾਂ ਫਿਰ ਇਸ ਪਰਮਿਸ਼ਨ ਨੂੰ ਆਪਾਂ ਬੰਦ ਕਰ ਦੇਵਾਂਗੇ, ਕਿਉਂਕਿ ਇਸ ਦੇ ਨਾਲ ਬੈਕਗਰਾਉਂਡ ਦੇ ਵਿੱਚ ਡਾਟੇ ਦੀ ਵਰਤੋਂ ਨਹੀਂ ਹੋਵੇਗੀ। ਹੁਣ ਆਪਾਂ ਇੱਕ ਚੀਜ਼ ਹੋਰ ਬਹੁਤ ਜ਼ਰੂਰੀ ਚੀਜ਼ ਹੈ ਜਿਹੜੀ ਨੂੰ ਚੈੱਕ ਕਰਾਂਗੇ ਕਿ ਕਿਤੇ ਸਾਡੇ ਮੋਬਾਈਲ ਦੇ ਵਿਚਲਾ ਕੈਮਰਾ ਸਾਡੀ ਜਾਸੂਸੀ ਤਾਂ ਨਹੀਂ ਕਰ ਰਿਹਾ। ਉਸ ਦੇ ਲਈ ਆਪਾਂ ਆਪਣੇ ਮੋਬਾਈਲ ਦੇ ਵਿੱਚ ਮੌਜੂਦ ਕੈਮਰੇ ਦੇ ਉੱਪਰ ਕਲਿੱਕ ਕਰਾਂਗੇ। ਕੈਮਰੇ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਸੱਜੇ ਹੱਥ ਉੱਪਰ ਤਿੰਨ ਲਾਈਨਾਂ ਦੇ ਉੱਪਰ ਆਪਾਂ ਕਲਿੱਕ ਕਰ ਲਵਾਂਗੇ। ਇੱਥੋਂ ਫਿਰ ਆਪਾਂ ਕੈਮਰੇ ਦੀ ਸੈਟਿੰਗ ਦੇ ਵਿੱਚ ਜਾਵਾਂਗੇ। ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਤੁਸੀਂ ਇਹਨਾਂ ਆਪਸ਼ਨਾਂ ਦੇ ਵਿੱਚੋਂ ਅਬਾਊਟ ਕੈਮਰਾ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਲੈਣਾ ਹੈ ਅਤੇ ਇੱਥੋਂ ਤੁਸੀਂ ਦੇਖੋ, ਤੁਹਾਡੇ ਮੋਬਾਈਲ ਦੇ ਵਿਚਲੇ ਜੋ ਕੈਮਰਾ ਵਾਲੀ ਐਪਲੀਕੇਸ਼ਨ ਹੈ ਉਸ ਦਾ ਵਰਜਨ ਤੁਸੀਂ ਨੋਟ ਕਰਕੇ ਰੱਖ ਲਓ। ਅਤੇ ਉਸ ਤੋਂ ਬਾਅਦ ਹੁਣ ਇਸ ਵਰਜਨ ਨੂੰ ਆਪਾਂ ਮਿਲਾਵਾਂਗੇ ਕਿ ਸਾਡੇ ਮੋਬਾਈਲ ਦੇ ਵਿੱਚ ਮੌਜੂਦ ਕਿਤੇ ਕੋਈ ਹੋਰ ਕੈਮਰਾ ਤਾਂ ਨਹੀਂ ਹੈਗਾ ਜਿਹੜਾ ਸਾਡੀ ਜਾਸੂਸੀ ਕਰਦਾ ਹੋਵੇ। ਹੁਣ ਆਪਾਂ ਵਾਪਸ ਆ ਜਾਵਾਂਗੇ। ਵਾਪਸ ਆ ਜਾਣ ਤੋਂ ਬਾਅਦ ਤੁਸੀਂ ਬਿਲਕੁਲ ਬਾਹਰ ਆ ਜਾਣਾ ਹੈ ਅਤੇ ਫਿਰ ਤੁਸੀਂ ਪਲੇ ਸਟੋਰ ਦੇ ਉੱਪਰ ਕਲਿੱਕ ਕਰਨਾ ਹੈ ਅਤੇ ਸੱਜੇ ਹੱਥ ਉੱਪਰ ਆਪਣੇ ਪ੍ਰੋਫਾਈਲ ਆਈਕਨ ਦੇ ਉੱਪਰ ਕਲਿੱਕ ਕਰ ਲੈਣਾ ਹੈ ਅਤੇ ਫਿਰ ਇਹਨਾਂ ਆਪਸ਼ਨਾਂ ਦੇ ਵਿੱਚੋਂ ਸਭ ਤੋਂ ਹੇਠਾਂ ਹੈਲਪ ਐਂਡ ਫੀਡਬੈਕ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਲੈਣਾ ਹੈ। ਤਾਂ ਇਸ ਦੇ ਵਿੱਚ ਥੋੜ੍ਹਾ ਸਕਰੋਲ ਕਰਕੇ ਹੇਠਾਂ ਜਾ ਕੇ ਅਤੇ ਇੱਥੇ ਸਰਚ ਹੈਲਪ ਦੇ ਉੱਪਰ ਤੁਸੀਂ ਡਿਲੀਟ ਲਿਖ ਕੇ ਸਰਚ ਕਰਨਾ ਹੈ। ਇੱਥੇ ਤੁਹਾਡੇ ਸਾਹਮਣੇ "Delete apps on your Android device" delete ਵਾਲੀ ਪਹਿਲੀ ਵਾਲੀ ਆਪਸ਼ਨ ਆ ਜਾਵੇਗੀ। ਆਪਾਂ ਇਸ ਦੇ ਉੱਪਰ ਕਲਿੱਕ ਕਰ ਲੈਣਾ ਹੈ ਅਤੇ ਇੱਥੇ "Delete apps that you have installed" ਵਾਲੀ ਆਪਸ਼ਨ ਦੇ ਪਹਿਲੇ ਨੰਬਰ ਦੇ ਉੱਪਰ, ਜਿੱਥੇ ਨੀਲਾ ਰੰਗ ਵਿੱਚ ਲਿਖਿਆ ਹੋਇਆ ਹੈ ਕਿ "Tap to go to application setting", ਆਪਾਂ ਇਸ ਦੇ ਉੱਪਰ ਕਲਿੱਕ ਕਰ ਲਵਾਂਗੇ ਅਤੇ ਇੱਥੋਂ ਫਿਰ ਤੁਸੀਂ ਕੈਮਰੇ ਵਾਲੀ ਆਪਸ਼ਨ ਦੇ ਉੱਪਰ ਜਾਣਾ ਹੈ ਅਤੇ ਕੈਮਰੇ ਨੂੰ ਖੋਲ੍ਹ ਕੇ ਤੁਸੀਂ ਇੱਥੋਂ ਉਸ ਦਾ ਵਰਜਨ ਨੋਟ ਕਰਨਾ ਹੈ। ਹੁਣ ਤੁਸੀਂ ਦੇਖ ਰਹੇ ਹੋ ਕਿ ਪਹਿਲਾਂ ਜਿਹੜਾ ਵਰਜਨ ਅਸੀਂ ਨੋਟ ਕੀਤਾ ਸੀ, ਉਹੀ ਵਾਲਾ ਵਰਜਨ ਇੱਥੇ ਵੀ ਸਾਨੂੰ ਨਜ਼ਰ ਆ ਰਿਹਾ ਹੈ। ਇਸ ਦਾ ਮਤਲਬ ਸਾਡੇ ਮੋਬਾਈਲ ਫੋਨ ਦੇ ਵਿੱਚ ਜਿਹੜੀ ਕੈਮਰੇ ਵਾਲੀ ਐਪਲੀਕੇਸ਼ਨ ਅਸੀਂ ਦੇਖ ਰਹੇ ਹਾਂ, ਉਹੀ ਐਪਲੀਕੇਸ਼ਨ ਇੱਥੇ ਮੌਜੂਦ ਹੈ। ਜੇਕਰ ਇਹ ਵਰਜਨ ਕੋਈ ਹੋਰ ਹੋਇਆ, ਉਹ ਵਰਜਨ ਕੋਈ ਹੋਰ ਹੋਇਆ, ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਮੋਬਾਈਲ ਫੋਨ ਦੇ ਵਿੱਚ ਕੋਈ ਸਪਾਈ ਕੈਮਰਾ ਹੋਰ ਕਿਸੇ ਐਪਲੀਕੇਸ਼ਨ ਦੇ ਮਾਧਿਅਮ ਦੇ ਨਾਲ ਇੰਸਟਾਲ ਹੋ ਚੁੱਕਾ ਹੈ, ਜਿਹੜਾ ਤੁਹਾਡੀ ਜਾਸੂਸੀ ਕਰ ਰਿਹਾ ਹੈ। ਅਤੇ ਜੇਕਰ ਇਹ ਨੰਬਰ ਉਹੀ ਵਾਲੇ ਹੋਏ ਜੋ ਪਹਿਲਾਂ ਨੋਟ ਕਰਕੇ ਰੱਖੇ ਸੀ, ਤਾਂ ਫਿਰ ਤੁਸੀਂ ਆਪਣੇ ਆਪ ਨੂੰ ਸੁਰੱਖਿਅਤ ਸਮਝ ਸਕਦੇ ਹੋ। ਇਸ ਦੇ ਨਾਲ ਹੀ ਇਸ ਨੂੰ ਹੋਰ ਪੁਖਤਾ ਕਰਨ ਦੇ ਲਈ ਆਪਾਂ ਇੱਥੋਂ ਵਾਪਸ ਜਾਵਾਂਗੇ। ਵਾਪਸ ਜਾਣ ਤੋਂ ਬਾਅਦ ਉੱਪਰ ਸਰਚ ਆਈਟਮ ਦੇ ਵਿੱਚ ਆਪਾਂ ਕੈਮਰਾ ਲਿਖ ਕੇ ਸਰਚ ਕਰਾਂਗੇ ਅਤੇ ਇੱਥੋਂ ਦੇਖਾਂਗੇ ਕਿ ਮੋਬਾਈਲ ਫੋਨ ਦੇ ਵਿੱਚ ਕਿੰਨੇ ਕੈਮਰੇ ਇਸ ਵਕਤ ਇੰਸਟਾਲ ਹੈ। ਹੁਣ ਤੁਸੀਂ ਇੱਥੇ ਦੇਖੋ, ਪਹਿਲਾ ਕੈਮਰਾ ਉਹੀ ਵਾਲਾ ਨਜ਼ਰ ਆ ਰਿਹਾ ਜਿਹੜਾ ਸਾਡੇ ਮੋਬਾਈਲ ਫੋਨ ਦੇ ਵਿੱਚ ਮੌਜੂਦ ਸੀ ਅਤੇ ਇਸ ਦੇ ਨਾਲ ਹੀ ਇੱਕ ਓਪਨ ਕੈਮਰਾ ਵੀ ਇੱਥੇ ਨਜ਼ਰ ਆ ਰਿਹਾ। ਹਾਲਾਂਕਿ ਇਹ ਓਪਨ ਕੈਮਰਾ ਮੈਂ ਖੁਦ ਇੰਸਟਾਲ ਕੀਤਾ ਹੋਇਆ ਆਪਣੇ ਮੋਬਾਈਲ ਫੋਨ ਦੇ ਵਿੱਚ ਕੋਈ ਖਾਸ ਰਿਕਾਰਡਿੰਗ ਕਰਨ ਦੇ ਲਈ। ਅਦਰਵਾਈਜ਼ ਇੱਥੇ ਜੇਕਰ ਕੋਈ ਹੋਰ ਕੈਮਰਾ ਨਜ਼ਰ ਆ ਰਿਹਾ ਹੋਵੇ ਜਿਹੜਾ ਤੁਸੀਂ ਇੰਸਟਾਲ ਨਹੀਂ ਕੀਤਾ, ਤਾਂ ਫਿਰ ਉਸ ਦੇ ਉੱਪਰ ਕਲਿੱਕ ਕਰਕੇ ਤੁਸੀਂ ਉਸ ਨੂੰ ਇੱਥੋਂ ਅਨਇੰਸਟਾਲ ਕਰ ਸਕਦੇ ਹੋ।